ਪਾਲਿਸੀ ਐਟਵਰਡਸ ਆਰਗੇਨਾਈਜ਼ਡ ਕ੍ਰਾਈਮ ਉਹਦੇ ਤਹਿਤ ਹੀ ਤੁਹਾਨੂੰ ਪਤਾ ਜਿੱਦਾਂ ਆਪਾਂ ਹਰ ਇੱਕ ਚੀਜ਼ ਨੂੰ ਅੰਮ੍ਰਿਤਸਰ ਕਮਿਸ਼ਨਰ ਪੁਲਿਸ ਵੱਲੋਂ ਸਾਡੇ ਸਾਰੇ ਆਫਸਰਸ ਦੀ ਟੀਮ ਵੱਲੋਂ ਬੜਾ ਸੀ ਸੀਰੀਅਸਲੀ ਲੈਨੇ ਜੇ ਕੋਈ ਕ੍ਰਾਈਮ ਹੁੰਦਾ ਉਹਦੇ ਚ ਬੜੀ ਵੱਡੀ ਮੰਦ ਭਾਗੀ ਘਟਨਾ ਹੋਈ ਸੀ ਬੜਾ ਸੈਂਸੇਸ਼ਨਲ ਕ੍ਰਾਈਮ ਹੋਇਆ ਸੀਗਾ ਇਹ ਇਹਦੇ ਚ ਮਿਸਟਰ ਵਿਜੇ ਖੰਨਾ ਜਿਹੜੇ 78 ইয়ার্স 올 ਸੀ 78 ਸਾਲ ਦੇ ਕਰੀਬ ਉਹਨਾਂ ਦੀ ਉਮਰ ਸੀ ਕੋਪਾਲ ਨਗਰ ਮਜੀਠਾ ਰੋਡ ਸਾਨੂੰ ਇਤਲਾਹ ਮਿਲੀ ਸੀ ਕਿ ਗਵਾਂਡੀਆ ਵੱਲੋਂ ਪਤਾ ਲੱਗਿਆ ਸੀ ਕਿ ਉਹਨਾਂ ਦੀ ਡੈਥ ਹੋ ਗਈ ਹੈ ਮਰਡਰ ਹੋਇਆ ਸੀਗਾ ਔਰ ਘਰ ਦੇ ਵਿੱਚ ਫੋਰਸਫੁੱਲ ਐਂਟਰੀ ਦੀ ਇੰਡੀਕੇਸ਼ਨ ਸੀਗੀ ਤੇ ਤੁਰੰਤ ਅਸੀਂ ਸਾਰੇ ਸੀਨੀਅਰ ਆਫਸਰ ਉੱਤੇ ਮੌਕੇ ਤੇ ਪਹੁੰਚੇ ਔਰ ਬੜੇ ਪ੍ਰੋਫੈਸ਼ਨਲ ਤਰੀਕੇ ਨਾਲ ਇਹਦੀ ਜਾਂਚ ਸ਼ੁਰੂ ਕੀਤੀ ਸਾਇੰਟਿਫਿਕ ਤੇ ਸਾਰੇ ਜਿਹੜੀ ਐਵੀਡੈਂਸ ਹੈ ਟੈਕਨੀਕਲ ਉਹਨੂੰ ਵੀ ਸਾਰੇ ਨੂੰ ਵਾਚਿਆ ਉਹਦੇ ਵਿੱਚ ਬੜੀ ਅੱਛੀ ਕਾਮਯਾਬੀ ਮੈਂ ਇਹਨੂੰ ਸਮਝਦਾ ਕਿ 12 ਘੰਟੇ ਦੇ ਅੰਦਰ ਅੰਦਰ ਇਹ ਸਾਰਾ ਮਰਡਰ ਟ੍ਰੇਸ ਹੋਇਆ ਔਰ ਇਹਨਾਂ ਦੋ ਮੁਲਜ਼ਮ ਫੜੇ ਗਏ ਨੇ ਇੱਕ ਵਿਸ਼ਾਲ ਪੰਗੂ ਹੈ ਇਹ ਨਗੀਨਾ ਐਮ ਨੂੰ ਉਮਰਸਾ ਦਾ ਰਹਿਣ ਵਾਲਾ तकरीबन 28 ਸਾਲ ਉਮਰ ਹੈ ਤੇ 10ਵੀਂ ਪਾਸ ਹੈ ਇਹ ਮੌਨਿਕਾ ਪਤਨੀ ਨਤੀਸ਼ ਖੰਡੇ ਵਾਲੇ ਚੌਂਕ 88 ਫੁੱਟ ਰੋਡ ਦੀ ਰਹਿਣ ਵਾਲੀ ਹੈ ਉਮਰ ਕਰੀਬ 33 ਸਾਲ ਹੈ ਤੇ 9ਵੀਂ ਪਾਸ ਹੈ ਮੋਟਿਵ ਜੋ ਇਹ ਚ ਗੱਲ ਸਾਹਮਣੇ ਆਇਆ ਦੋਨੋਂ ਮੁਲਜ਼ਮਾਂ ਦੇ ਪੁੱਛਣ ਮੁਤਾਬਕ ਕਿ ਮੌਨਿਕਾ ਅਕਸਰ ਉਹਨਾਂ ਦੇ ਘਰ ਆਉਂਦੀ ਜਾਂਦੀ ਸੀ ਵਿਜੇ ਖੰਨਾ ਜੀ ਤੇ ਉਹਨੂੰ ਪਤਾ ਸੀ ਕਿ ਇੱਕ ਬਜ਼ੁਰਗ ਨੇ ਔਰ ਕੱਲੇ ਰਹਿੰਦੇ ਆ ਮਨਚੇ ਗੱਲ ਬੜੀ ਕਲੀਅਰ ਸੀ ਕਿ ਇਹਨਾਂ ਕੋਲ ਕਾਫੀ ਜ਼ਿਆਦਾ ਪੈਸਾ ਤੇ ਦੂਜਾ ਗਹਿਣਾ ਔਰ ਵੈਲਿਊਬਲਸ ਹੈਗੇ ਉਸੇ ਮਨਛੇ ਨਾਲ ਇਹਨੇ ਇਹ ਨਾਲ ਕਾਂਸਪੀਰੇਸੀ ਕੀਤੀ ਵਿਸ਼ਾਲ ਨਾਲ ਤੇ ਇਹ ਦੋਨਾਂ ਜਣਿਆਂ ਨੇ ਜਿਣੀ ਮਿੱਥੀ ਸਾਜ਼ਿਸ਼ ਤਹਿਤ ਉਥੇ ਇਹ ਜਿਹੜਾ ਫੋਰਸਫੁਲ ਐਂਟਰੀ ਕਰਕੇ ਔਰ ਉਹਨਾਂ ਦੇ ਹੱਥ ਪੈਰ ਬੰਨਤੇ ਮੂੰਹ ਬੰਨਤਾ ਲੱਕੀਲੀ ਕੀ ਹੋਇਆ ਕਿ ਜਦੋਂ ਇਹ ਰੌਲਾ ਪਿਆ ਕਟਰ ਵੀ ਇਹਨਾਂ ਤੋਂ ਬਰਾਮਦ ਹੋਇਆ ਤੇ ਨਾਈਫ ਵੀ ਬਰਾਮਦ ਹੋਈ ਹੈ ਜਿਸ ਨਾਲ ਇਹਨਾਂ ਨੇ ਕ੍ਰਾਈਮ ਕੀਤਾ ਤੇ ਜਦੋਂ ਕਟਿੰਗ ਦੀ ਆਵਾਜ਼ ਆ ਰਹੀ ਸੀ ਗਵੰਡੀ ਸਾਰੇ ਇਹਨਾਂ ਦੇ ਨੇਬਰਸ ਅਲਰਟ ਹੋ ਗਏ ਸੀਗੇ ਉਸ ਅਲਰਟਨੈਸ ਕਰਕੇ ਰੌਲਾ ਰੱਪਾ ਪੈਣ ਲੱਗ ਗਿਆ ਤੇ ਇਹ ਜਿਹੜੇ ਆਪਣੇ ਪੂਰੇ ਮਨਸੂਬੇ ਦੇ ਵਿੱਚ ਕਾਮਯਾਬ ਨਹੀਂ ਹੋਏ 8000 ਰੁਪਏ ਜਿਹੜਾ ਉੱਥੇ ਕੈਸ਼ ਪਿਆ ਸੀ ਉਹ ਲੈ ਕੇ ਤਾਂ ਨਿਕਲ ਗਏ ਪਰ ਇਹਨਾਂ ਨੂੰ ਇਹ ਲੱਗਿਆ ਕਿ ਜੇ ਹੁਣ ਅਸੀਂ ਜ਼ਿਆਦਾ ਰੁਕਾਂਗੇ ਤਾਂ ਤੇ ਅਸੀਂ ਫੜੇ ਜਾਵਾਂ ਤੇ ਉਸ ਦੌਰਾਨ ਅਸ਼ਕਮਾ ਕਸ਼ਤੇ ਵਿੱਚ ਉਹਨਾਂ ਦੇ ਨੇ ਸੱਟ ਵੀ ਮਾਰੀ ਸਿਰ ਦੇ ਵਿੱਚ ਵੀ ਉਹ ਜਿਹੜੇ ਉਹਨਾਂ ਦੀ ਉੱਥੇ ਡੈਥ ਹੋ ਗਈ ਇਹ ਦੋਨੋਂ ਉਥੇ ਭਜਨ ਚ ਕਾਮਯਾਬ ਹੋ ਸੋ ਪੁਲਿਸ ਨੇ ਸਪੈਸ਼ਲੀ ਸਾਡੇ ਡੀਸੀਪੀ ਮੈਡਮ ਪ੍ਰਗਿਆ ਜੈਨ ਆਪ ਉਥੇ ਰਹੇ ਪ੍ਰਭਜੋਤ ਜੀ ਐਡੀਸੀਪੀ ਸਾਹਿਬ ਵਰਿੰਦਰ ਖੋਸਾ ਜੀ ਰਾਜੇਸ਼ ਸਾਡੇ ਇੰਸਪੈਕਟਰ ਜਿਹੜੇ ਸੀਆਈਏ 2 ਦੇ ਔਰ ਸਤਪਾਲ ਜਿਹੜਾ ਮਜੀਠਾ ਰੋਡ ਐਸਐਚਓ ਰਹਿਣੇ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਜਿਹੜੇ ਸਾਡੇ ਨਾਲ ਜੂਨੀਅਰ ਮੁਲਾਜ਼ਮ ਨੇ ਉਹਨਾਂ ਨੇ ਬਹੁਤ ਅੱਛਾ ਕੰਮ ਕੀਤਾ ਤੇ ਮੈਂ ਇਹਨੂੰ ਇੱਕ ਅੱਛੀ ਕਾਮਯਾਬੀ ਮੰਨਦਾ ਔਰ ਇਹਦੇ ਨਾਲ ਕੀ ਹੁੰਦਾ ਕਿ ਨਹੀਂ ਤਾਂ ਅਦਰਵਾਈਜ਼ ਸ਼ਹਿਰ ਦੇ ਵਿੱਚ ਦਹਿਸ਼ਤ ਪੈ ਜਾਂਦੀ ਹੈ ਕਿ ਰੈ residențial ਏਰੀਆ ਦੇ ਵਿੱਚ ਇਦਾਂ ਦਾ ਕ੍ਰਾਈਮ ਅਨ ਅਟ੍ਰੈਕਟਡ ਚਲ ਜੇ ਬਟ ਇਹਨੂੰ ਪ੍ਰਮਾਤਮਾ ਦੀ ਮਿਹਰ ਨਾਲ ਔਰ ਆਪਣੀ ਮਿਹਨਤ ਨਾਲ ਸਾਡੀ ਪੁਲਿਸ ਨੇ ਕੀਤਾ ਔਰ ਅਸੀਂ ਇਸ ਤੋਂ ਬਾਅਦ ਨੈਕਸਟ ਵੀਕ ਦੇ ਵਿੱਚ ਫੰਕਸ਼ਨ ਵੀ ਕਰਨਾ ਹੈ ਕਿ ਜਿਹੜੇ ਐਕਸਕਲੂਸਿਵਲੀ ਸਾਡੇ ਮੁੰਡਿਆਂ ਨੇ ਅੱਛਾ ਕੰਮ ਕੀਤਾ ਕਨਸਟੇਬਲ ਐਂਡ ਅਪਵਰਡਸ ਜਿਵੇਂ ਪਿਛਲੀ ਵਾਰ ਅਪਾ ਇੱਥੇ ਕੀਤਾ ਸੀ ਉਹ ਸਾਡਾ ਪੈਂਡਿੰਗ ਹੈ ਉਹਦੇ ਚ ਉਹਨਾਂ ਨੂੰ ਸਪੈਸ਼ਲ ਰਿਵਾਰਡ ਦੇਵਾਂਗੇ ਡੀਜੀ ਸਾਹਿਬ ਨੂੰ ਵੀ ਰਿਕੁਐਸਟ ਕੀਤੀ ਹੈ ਕੈਸ਼ ਰਿਵਾਰਡ ਵੀ ਉਹਨਾਂ ਨੂੰ ਮਿਲਣਗੇ ਤੇ ਇਹਦੇ ਨਾਲ ਤਾਕੇ ਜਿਹੜੀ ਪੁਲਿਸ ਦੀ ਇਨਕਰੇਜਮੈਂਟ ਸਰ ਕਿੰਨੇ ਵਜੇ ਨਾਲ ਕਤਲ ਹੋਇਆ ਸੀ ਜੀਰਾ ਤਕਰੀਬਨ 1 ਵਜੇ ਦੇ ਕਰੀਬ ਇਹਨਾਂ ਨੇ ਐਂਟਰੀ ਕੀਤੀ ਹੈ ਜੋ ਪੁੱਛ ਕੇ ਆਇਆ ਤੇ ਉਸ ਤੋਂ ਬਾਅਦ ਫਿਰ ਰੌਲਾ ਰੱਪਾ ਥੋੜੀ ਦੇਰ ਬਾਅਦ ਪੈਣ ਲੱਗ ਗਿਆ ਉਹ ਕਟਿੰਗ ਦੀ ਆਵਾਜ਼ ਆਈ ਪਹਿਲਾਂ ਤਾਂ ਉਹਨਾਂ ਨੇ ਸੋਚਿਆ ਵੀ ਜਿਵੇਂ ਕੰਸਟਰਕਸ਼ਨ ਚੱਲਦੀ ਰਹੀ ਹੈ ਨੇਬਰਸ ਨੂੰ ਵੀ ਕਈ ਵਾਰ ਡਾਊਟ ਨਹੀਂ ਹੁੰਦਾ ਸਰਦੀਆਂ ਦੇ ਦਿਨ ਨੇ ਤਪਟ ਉਸ ਤੋਂ ਬਾਅਦ ਫਿਰ ਜਦੋਂ ਹਿਊਮਨ ਕਰਾਈ ਮੱਚੀ ਫਿਰ ਇਹ ਉੱਥੋਂ ਖਿਸਕ ਗਏ ਸਰ ਮੋਨਿਕਾ ਦਾ ਇਹ ਘਰ ਕਿਉਂ ਆਣਾ ਜਣਾ ਸੀ ਕੋਈ ਇਲੀਜੀਟਰ ਰਿਲੇਸ਼ਨ ਹੈ ਸਾਹਮਣੇ ਦੇਖੋ ਇਹ ਗੱਲ ਹੈ ਜੇ ਨਹੀਂ ਆਪਾਂ ਕਿਸੇ ਬਾਰੇ ਕਹਿ ਸਕਦੇ ਇਹ ਗੱਲ ਤਸਦੀਕ ਕਰਨੀ ਪਰ ਉਹ ਕਹਿੰਦੇ ਸਾਡਾ ਉਹਨਾਂ ਦੇ ਕੋਲ ਉਹਨੂੰ ਆਉਣ ਜਾਣ ਸੀਗਾ ਹੁਣ ਉਹਦਾ ਕਾਰਨ ਜਿਹੜਾ ਉਹ ਅਸੀਂ ਡੀਪਲੀ ਇਨਵੈਸਟੀਗੇਟ ਕਰਾਂਗੇ ਉਹਨਾਂ ਦੀ ਫੈਮਿਲੀ ਤੋਂ ਵੀ ਮੋਨਿਕਾ ਦੀ ਵੀ ਸਖਤੀ ਨਾਲ ਪੁੱਛਗਿੱਛ ਕੀਤੀ ਜਾਊਗੀ ਅਜੇ ਤਾਂ ਟੂ अर्ਲੀ ਹੈਗਾ ਇਸ ਹੋਏ ਨੇ ਮੋਨਿਕਾ ਤੇ ਵਿਸ਼ਾਲ ਦੇ ਵਿੱਚ ਕੀ ਰਿਲੇਸ਼ਨ ਹੈਗਾ ਜੀ ਦੇਖੋ ਇਹ ਵੀ ਆਪਾਂ ਕਲੀਅਰ ਕਿਸੇ ਬਾਰੇ ਮੈਂ ਐਵੇਂ ਹੀ ਕਹਿ ਦਵਾ ਗੱਲ ਸੁਣੀ ਸੁਣਾਈ ਤੇ ਉਹ ਵੀ ਗੱਲ ਤਸਦੀਕ ਹੋਏਗੀ ਟੈਕਨੀਕਲ ਐਵੀਡੈਂਸ ਤੋਂ ਪਤਾ ਲੱਗ ਜਾਏਗਾ ਫੋਨ ਤੋਂ ਪਤਾ ਲੱਗੇਗਾ ਕਿ ਕੀ ਇਹਨਾਂ ਦਾ ਆਪਸ ਰਾਪਸ਼ ਰابطਾ ਹੈ ਔਰ ਉਹਨਾਂ ਦੀ ਦੋਨਾਂ ਦੀ ਜਿਹੜੀ ਇੰਟਰੋਗੇਸ਼ਨ ਹੈ ਉਹ ਵੱਖਰੇ ਵੱਖਰੇ ਵਾ ਕਰਕੇ ਉਹ ਸਾਰੀ ਗੱਲ ਸਰਫੇਸ ਤੇ ਲਿਆਵਾਂਗੇ ਜੇ ਤੁਸੀਂ ਇਸ ਤੇ ਟ੍ਰੇਸ ਕੀਤਾ ਤੁਸੀਂ ਇਸ ਦੇ ਵਿੱਚ ਜਿਹੜਾ ਇਹ ਮੋਨਟਾ ਦਾ ਔਨ ਜਾਂ ਸੀ ਇਹਨਾਂ ਤੇ ਕਰ ਦਿਆਂ ਇਥੋਂ ਟ੍ਰੇਸ ਕੀਤਾ ਜਾਂ ਕੋਈ ਹੋਰ ਵੀ ਐਵੀਡੈਂਸ ਮਿਲੇ ਜੇ ਤੁਹਾਡਾ ਸ਼ੱਕ ਇਹਨਾਂ ਵੱਲੀ ਗਿਆ ਦੇਖੋ ਅਸੀਂ ਸਾਰੇ ਮੈਂ ਤੁਹਾਨੂੰ ਦੱਸਿਆ ਟੈਕਨੀਕਲ ਸਾਇੰਟਿਫਿਕ ਔਰ ਜਿਹੜੇ ਦੂਜੇ ਪਬਲਿਕ ਤੋਂ ਵਿਟਨੈਸਸ ਦੀ ਐਵਿਡੈਂਸ ਸਾਰਿਆਂ ਨੂੰ ਕੜੀਆਂ ਨੂੰ ਜੋੜਿਆ ਇਹਨਾਂ ਇਜ਼ੀ ਨਹੀਂ ਸੀਗਾ ਕੇਸ ਪਰ ਮੈਂ ਵਾਕਈ ਸ਼ਾਬਾਸ਼ ਦਿੰਨਾ ਟੀਮ ਨੂੰ ਕਿ ਬੜਾ ਇਹਨਾਂ ਨੇ ਕੜੀਆਂ ਜੋੜੀਆਂ ਜਲਦੀ ਔਰ ਅਸੀਂ ਆਪਣੇ ਜਿਹੜਾ ਮਕਸਦ ਆ ਟਰੇਸ ਕਰਨ ਦਾ ਉਹਦੇ ਚ ਕੰਮ ਗਿਆ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ